ਸ਼ੇਰ ਬਾਦਰ ਸਾਡਾ ਉੱਗਾ ਕਮੇਡੀਅਨ ਵੱਡੇ ਵੱਡੇ ਕਲਾਕਾਰਾਂ ਨਾਲ ਸਟੇ ਸੈਕਟਰੀ ਕਰਦਾ ਹੈ ਹਾਂ ਸ਼ਾਇਰਾਂ ਦੇ ਤੇ ਮਹਿਬਾਨਾਂ ਦੇ ਨਾਂ ਤੇ ਇੱਕ ਸ਼ੇਰ ਸੁਣੋ ਜੇ ਸਮਝ ਆਇਆ ਤਾਂ ਤਾੜੀ ਮਾਰਨੀ ਹੈ ਰਹੂਗਾ ਸੰਗੀਤ ਰਾਗੀ ਢਾਡੀ ਜਿਉਂਦੇ ਰਹਿਣਗੇ ਲੋਕਗੀਤਾ ਨਾਲ ਦਾਦਾ ਦਾਦੀ ਜਿਉਂਦੇ ਰਹਿਣਗੇ ਰਸਕ ਅਸੀਂ ਘੋਲ ਤੇ ਕਬੱਡੀ ਜਿਉਂਦੇ ਰਹਿਣਗੇ ਦਿੰਦੇ ਰਹੋ ਪਿਆਰ ਭਰ ਮੁਠੀਆਂ ਲਖਾਰੀਆਂ ਨੂੰ ਜੇ ਬੋਲੀ ਜਉਣੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣ ਜੇ ਬੋਲੀ ਜਉਣੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣ ਥੋੜੀ ਬਹੁਤੀ ਜੀ ਨੂੰ ਵੀ ਅੰਗਰੇਜ਼ੀ ਆਉਂਦੀ ਐ ਸਾਰੀ ਦੁਨੀਆਂ ਉਹਨੂੰ ਜੀ ਦੀ ਆਖ ਬੁਲਾਉਂਦੀ ਐ ਮੰੰਜਲ ਕਦੇ ਨਸੀਬ ਨਾ ਹੋਵੇ ਡੋਲਣ ਵਾਲੇ ਨੂੰ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲੇ ਬੱਚਿਆਂ ਨੂੰ ਲੋਕੀ ਦੂਰ ਰੱਖਦੇ ਨੇ ਪੰਜਾਬੀ ਤੋਂ ਐ ਏਡੀ ਵੀ ਕੀ ਗਲਤੀ ਹੋ ਗਈ ਮਾਂ ਬੋਲੀ ਸਾਡੀ ਤੋਂ ਅੱਜ ਮਹਿਲ ਸਜਾਵਾ ਸੱਚ ਦੇ ਪੜਦੇ ਫੋਨਣ ਵਾਲੇ ਨੂੰ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲੇ ਨੂੰ ਤੁਸੀਂ ਅੱਜ ਤੋਂ ਕਸਮਾਂ ਖਾ ਲੋ ਅਸੀਂ ਪੰਜਾਬੀ ਬੋਲਾਂਗੇ ਦੁਨੀਆਂ ਲੱਖ ਬੁਲਾਵੇ ਦੁਨੀਆਂ ਲੱਖ ਡਲਾਵੇ ਪਰ ਬਿਲਕੁਲ ਨਾ ਡੋਲਾਂਗੇ ਉੱਚੇ ਸੁਰਾਂ ਵਿੱਚ ਗਾ ਕੇ ਪੜਨਾ ਛੰਦ ਪੰਜਾਬੀ ਦਾ ਤੇ ਝੰਡਾ ਰੱਖਣਾ ਹੈ ਆਪਾਂ ਸਦਾ ਬਲੰਦ ਪੰਜਾਬੀ ਦਾ ਝੰਡਾ ਰੱਖਣਾ ਹੈ ਆਪਾਂ ਸਦਾ ਬਲੰਦ ਪੰਜਾਬੀ ਦਾ ਜਿਉਂਦੇ ਰਹੋ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੀ ਹੈ ਛੋਟੇ ਛੋਟੇ ਬੱਚਿਓ ਅੱਜ ਵੀ ਸ਼੍ਰੀ ਦੀ ਸ਼ੁਰੂਆਤ ਅਸੀਂ ਕਵਿਤਾ ਨਾਲ ਕਰੀ ਹੈ ਇਹ ਛੰਦ ਦਾ ਨਾਂ ਹੈ ਕਵਿਤਾ ਤੇ ਅਸੀਂ ਤਿੰਨਾਂ ਨੇ ਇਹ ਤੁਹਾਡੇ ਵਾਸਤੇ ਨਹੀਂ ਗਾਇਆ ਸੰਗਤ ਵਾਸਤੇ ਛੰਦ ਨਹੀਂ ਗਾਇਆ ਆਪਦੇ ਵਾਸਤੇ ਗਾਇਆ ਹੈ ਕਿਉਂਕਿ ਜਦੋਂ ਮਲ ਕੋਲ ਦੇਨ ਨੂੰ ਸਿੱਧੇ ਜਫਾ ਜਫੀ ਨਹੀਂ ਹੁੰਦੇ ਪਹਿਲਾਂ ਖੰਭ ਮਾਰਦੇ ਨੇ ਜਿਹੜੇ ਐ ਮਾਰਦੇ ਨੇ ਉਹਨਾਂ ਨੂੰ ਖੰਭ ਕਹਿੰਦੇ ਨੇ ਐ ਮਾਰਦੇ ਨੇ ਉਹਨਾਂ ਨੂੰ ਬੈਠਕਾ ਕਹਿੰਦੇ ਨੇ ਜਿਹੜੇ ਲੰਮੇ ਪੈ ਕੇ ਮਾਰਦੇ ਨੇ ਉਹਨਾਂ ਨੂੰ ਡੰਡ ਕਹਿੰਦੇ ਨੇ ਡੰਡ ਮਾਰਦੇ ਆ ਬੈਠਕਾ ਮਾਰਦੇ ਆ ਖੰਭ ਮਾ ਤੁਸੀਂ ਕਬੱਡੀ ਖੇਡਦੇ ਹੋ ਸਿੱਧੀਆਂ ਕਬੱਡੀਆਂ ਨਹੀਂ ਪਾਉਂਦੇ ਚਾਰ ਪੰਜ ਗੇੜੇ ਦੰਨੇ ਹੋ ਕਾਦੇ ਵਾਸਤੇ ਵਾਰਮ ਅਪ ਹੋਣ ਵਾਸਤੇ ਤੇ ਸਾਨੂੰ ਸਰੀਰ ਵਾਰਮਅਪ ਕਰਨ ਦੀ ਲੋੜ ਨਹੀਂ ਸੀ ਇੰਨਾ ਕਠਾ ਵਾਰਮਅਪ ਕਰਨਾ ਹੁੰਦਾ ਹੁਣ ਕਰ ਲਿਆ ਸੀ ਪਿੰਨਾ ਨੇ ਠੀਕ ਹੈ ਹੁਣ ਜਿੰਨਾ ਕ ਟਾਈਮ ਮਿਲੂਗਾ ਉਨਾ ਕਰੀ ਤੁਹਾਡੇ ਮੂਰੇ ਗਾ ਦੇਾਂਗੇ ਬੀਬੀਓ ਅਸੀਂ ਗਾਈ ਜਾਂਦੇ ਸੀ ਤੇ ਇੱਕ ਬੇਬੇ ਨੂੰ ਇਹ ਚੰਗਾ ਲੱਗਿਆ ਉਹ ਅੱਜੇ ਪਤਾ ਲੱਗ 100 ਰੁਪਿਆ ਜਿਹੜਾ ਪਹਿਲਾਂ ਵਾਲਾ ਸੰਦ ਲਾਇਆ ਸੀ ਦੁਬਾਰੇ ਸੰਦ ਲਾ ਦੇ ਮੈਂ ਕਿਹਾ ਬੇਬੇ ਸੰਦ ਨਹੀਂ ਹੁੰਦਾ ਇਹ ਠੰਡ ਹੁੰਦਾ ਛੱਛੇ ਉੱਤੇ ਬਿੱਤੀ ਦਦਾ ਸ਼ਾਂ ਆਦੀ ਕੋਈ ਉਹ ਲਾ ਦਿਓ ਕਿਹੜਾ ਪਹਿਲਾਂ ਕੋਈ ਲੈਣ ਜਾਂਦਾ ਕੋਈ ਅੱਖਰ ਜਾਂਦਾ ਬੇਬੇ ਦਾ ਸਮਝਾਉਣ ਦਾ ਤਰੀਕਾ ਦੇਖੋ ਆ ਦੀ ਪੁੱਤਣ ਪਾਣਾ ਨਾ ਮੇਰੇ ਲੈਣ ਜਾਂਦਾ ਨਾ ਅੱਖਰ ਜਾਂਦਾ ਪਰ ਤਿੰਨੇ ਤੁਸੀਂ ਐ ਜੇ ਗਾਉਂਦੇ ਸੀ ਟੰਡਣਾ ਨੰਨਣਾ ਨਾ ਨੰਮਗਾ ਆ ਬੜੀ ਵਧੀਆ ਗਾ ਮੈਂ ਉਹ ਆਹੀ ਕਹਿੰਦੀ ਸੀ ਵੇ ਲੈ ਸੁਣਿਓ ਹੁੰਦੀਆਂ ਤਕਰੀਰਾਂ ਹੋ ਗਿਆ ਪੰਜ ਕਦਾ ਟਾਈਮ ਤੋਂ ਅੱਜ ਦਾ ਮੌਜੂਦਾ ਰਾਈਟਰ ਹੈ ਜਿਹੜਾ ਸਰ ਤੋਂ ਮੂਰੇ ਜਾ ਰਿਹਾ ਉਹ ਜਾ ਰਿਹਾ ਚਰਨ ਸਿੰਘ ਸਫਰੀ ਬਹੁਤ ਸੋਹਣੀਆਂ ਲੈਣਾ ਲਿਖਦਾ ਹੈ ਤੇ ਰਣਜੀਤ ਬਾਵੇ ਹੋਰੀ ਉਹਨੀਆਂ ਲੈਣਾ ਗਾਉਂਦੇ ਨੇ ਕੋਨੇ ਸ਼ਹੀਦਾਂ ਦੀ ਮਾਂ ਬਾਰੇ ਚਾਰ ਲੈਣਾ ਲਿਖੀਆਂ ਤਾੜੀ ਇਹਨੇ ਤੇ ਵੀ ਤਾਂ ਮਾਰਿਓ ਜੇ ਚੰਗੀਆਂ ਲੱਗਣਗੀਆਂ ਉਹਨਾਂ ਦੀਆਂ ਮਾਮਾ ਨੂੰ ਸਲੂਟ ਜਿਨ੍ਹਾਂ ਦੀ ਯਾਦਕਾ ਮੇਲੇ ਮਨਾਏ ਜਾ ਰਹੇ ਜਿਨ੍ਹਾਂ ਦੀਆਂ ਜੱਟਾਂ ਆਜ਼ਾਦੀ ਮਾਣ ਰਹੇ ਆ ਖੁੱਲੀਆਂ ਹਵਾਵਾਂ ਚ ਸਾਹ ਲੈ ਰਹੇ ਆ ਉਹ ਲਿਖਦਾ ਕਹਿੰਦਾ ਚਲ ਵੀ ਬਲੇ ਜਦ ਆਸ਼ਕਾ ਸਾਧਕਾਂ ਦੀ ਜਲਬੇ ਧਾਰ ਹੈ ਰੋਸ਼ਨੀ ਤਾਂ ਬਣਦੀ ਜਿਉਂ-ਜਿਉਂ ਵੰਡੀਆਂ ਰੁੱਤ ਕੁਰਬਾਨੀਆਂ ਦਾ ਤਿਉਂ-ਤਿਉਂ ਇਸ ਦੀ ਸੰਗਣੀ ਛਾਂ ਬਣਦੀ ਸਾਈ ਸੀਸ ਦੀ ਜੇਕਰ ਨਾ ਦੇਈ ਉਹ ਕਦੇ ਨਹੀਂ ਸ਼ਹੀਦਾਂ ਵਿੱਚ ਛਾਂ ਬਣਦੀ ਉਸ ਮਾਂ ਵਰਗੀ ਕਿਹੜੀ ਮਾਂ ਸਫਰੀ ਵਾ ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ ਸ਼ਹੀਦਾਂ ਦੀ ਮਾਂ ਦੇ ਨਾਂ ਤੇ ਜਿਨ੍ਹਾਂ ਨੇ ਜਨਮ ਦਿੱਤਾ ਜਿਨ੍ਹਾਂ ਨੇ ਆਕੂਖਾਂ ਸਫਲੀਆਂ ਕੀਤੀਆਂ ਉਹਨਾਂ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਸਾਡੇ ਕਹਿਣ ਤੇ ਮਾਰੋ ਸ਼ਾਬਾਸ਼ ਜਿਉਂਦੇ ਰਹੋ ਹੁੰਦੀਆਂ ਤਕਰੀਰਾਂ ਹੋ ਗਿਆ ਪੰਜਕ ਦਾ ਟਾਈਮ ਸੁਣੋ ਆ ਗਿਆ ਅੜਬੈਰ ਪਾਪੀ ਹੋ ਕੇ ਤੇ ਕੈਮ ਸੁਣੋ ਨਾਲ ਸੀ ਫੌਜੀ 90 ਉਹ ਵੀ ਬੇਰਹਿਮ ਸੁਣੋ ਭੱਜਣ ਨੂੰ ਰਾਹ ਨਾ ਕੋਈ ਚਾਰੇ ਹੀ ਕੂਟ ਕਰੀ ਜਿਉਂਦਾ ਨਾ ਜਾਵੇ ਕੋਈ ਗੋਲੀ ਦੀ ਸ਼ੂਟ ਕਰੀ ਤੇ ਜ਼ਿਲ੍ਹਾ ਵਾਲੇ ਬਾਗ ਦੇ ਵਿੱਚ ਗੰਨਾਂ ਦੇ ਫੈੜੇ ਹੈ ਕਿਉਂ ਖੋਲਤੇ ਹੋਏ ਹੁੰਦੀਆਂ ਤਕਰੀਰਾਂ ਹੋ ਗਿਆ ਕੰਜਕਾ ਦਾ ਟਾਈਮ ਸੁਣੋ ਆ ਗਿਆ ਡਬੇਰ ਪੱਪੀ ਹੋ ਕੇ ਤੇ ਕੈਮ ਸੁਣੋ ਨਾਲ ਸੀ ਫੌਜੀ ਨੱਬੇ ਉਹ ਵੀ ਬੇਰੇ ਸੁਣੋ ਭਜਨ ਨੂੰ ਰਾਣਾ ਕੋਈ ਚਾਰੇ ਹੀ ਕੂਟ ਕਰੀ ਜਿਉਂਦਾ ਨਾ ਜਾਵੇ ਕੋਈ ਗੋਈ ਵੀ ਸ਼ੂਟ ਕਰੀ ਗੰਨਾ ਦੇਸ ਮੋਗਿਆ ਜਾਲਮ ਸੁਣ ਕੇ ਹਿੰਦੇ ਦੀਆਂ ਕੂਕਾਂ ਨੂੰ ਬਹੁਤ ਮਹੱਬੂਬਾ ਮਿਲ ਗਈ ਕੰਨਾਂ ਮਹਿਸ਼ੂਕਾਂ ਨੂੰ ਬਹੁਤਾਂ ਦੇ ਅੱਡੋ ਅੱਡੀ ਕਰਤੇ ਸਿਰ ਪੈਰ ਨੇ ਹਿੰਦੂ ਸਖਮੋਨ ਪੰਨੇ ਟੋਪਾਂ ਦੇ ਫੈਰ ਨੇ ਪਰਖੀ ਨਾ ਜਾਪ ਕਿਸੇ ਦੀ ਉਹ ਤਾਣਿਆਂ ਚੋਂ ਪੰਨੇ ਹਿੰਦੀ ਗੱਨ ਮਸ਼ੀਨਾਂ ਨੇ ਬੱਚਿਆਂ ਦੇ ਫਿੱਕੀਆਂ ਸ਼ਗਿੰਨਾਵੇਂ ਭੱਜਣ ਦੀ ਕੋਸ਼ਿਸ਼ ਕੀਤੀ ਬਾਗ ਚੋ ਜਿੰਨਾ ਮੈਂ ਉਹਨੇ ਵਿੱਚ ਖੜੇ ਸੁਪਾਹੀ ਮੱਥੇ ਤੇ ਡਾਂਗ ਪਵੇ ਕੋਈ ਨਾ ਸੁਣਦਾ ਉੱਥੇ ਚਾਂਗ ਤੇ ਚਾਂਗ ਪਵੇ ਕੰਧਾਂ ਨਾਲ ਵੱਜਦੀ ਦੁਨੀਆਂ ਖੂਨ ਵਿੱਚ ਅਮਰ ਬਾਗ ਦੇ ਜੀਦਾ ਵੀ ਡੋਲ ਲਗਿਆ ਬੂਟਾ ਹੋ ਖੜਾ ਵਾਰ ਨੇ ਹਿੰਦੂ ਸਿੱਖ ਮੌਮਨ ਪੁੰਨੇ ਤੋਪਾਂ ਦੇ ਖੈਰ ਨੇ ਪਰਖੀ ਨਾ ਜਾਪ ਕਿਸੇ ਦੀ ਓ 1500 ਬੰਦਾ ਪੂਰਾ ਬਾਗ ਦੇ ਵਿੱਚ ਮਰਿਆ ਖੂਨ ਦੀ ਖੇਤੀ ਹੋਈ ਫਟੜਿਆਂ ਨਾ ਗਿਣਤ ਕਰਿਆ ਬੰਨੇ ਹੋ ਗਏ ਬਥੇਰੇ ਅੱਖੀ ਦੇ ਕਈ ਵਿਚਾਰੇ ਬੱਬੇ ਵਿੱਚ ਲਾਸਾਂ ਦੇ ਕੋਈ ਨਾ ਕੱਢਣ ਵਾਲਾ ਮਰ ਗਏ ਪੁੱਤ ਜੀ ਦੇ ਰੋਂਦੀ ਏ ਭਾਰਤ ਮਾਂ ਧਰਤੀ ਆ ਇਸ ਢੀਰੋਂ ਨੇ ਤੋਬਾ ਅਰਸ਼ਾ ਚੋਂ ਕਰਦੀ ਆ ਭਾਰਤੀਓ ਨਾਲ ਅਸਾਂ ਦੇ ਇਹੋ ਜੀ ਵਰਤੀ ਐ जखमा ਤੇ मुक कई गो बचियांू पाव ਕਿਹਦੀ ਕਥਾ ਸੁਣਾਉਣੀ ਫੱਕਰ ਦਿਲਸ਼ਾਹਰ ਨੇ ਹਿੰਦੂ ਸਿਕਮੋ ਮਰ ਪੰਨੇ ਤੋਪਾਂ ਦੇ ਫੈਲ ਨੇ ਪਰਖੀ ਨਾ ਜਾਤ ਕਿਸੇ ਦੀ ਜਦੋਂ ਕਦੇ ਮੈਂ ਇਸ਼ਕ ਦੀ ਗੱਲ ਕਰਦਾ ਤੇ ਤਾਰਾਂ ਬਰਖ ਬੁਖਾਰੇ ਜਾਂ ਜੁੜਦੀਆਂ ਨੇ ਵਾਹ ਜੀ ਵਾਹ ਜਿੱਥੇ ਸੱਜਰੇ ਸਬਜ ਚਬਾਰਿਆ ਤੇ ਅੱਜ ਤੀਕ ਵੀ ਘੁਗੀਆਂ ਉੱਡਦੀਆਂ ਨੇ ਉਸ ਦੇਸ਼ ਦੇ ਲੋਕ ਹੀ ਆਏ ਆਖਦੇ ਨੇ ਪੂੰਜਾਂ ਜਦੋਂ ਵੀ ਉਧਰੋਂ ਮੁੜਦੀਆਂ ਨੇ ਨੀਨਾ ਰੰਗਲੇ ਦੇਸ਼ ਪੰਜਾਬ ਜਾਏ ਉੱਥੇ ਚਣਾ ਵਿੱਚ ਸੋਹਣੀਆਂ ਰੁੜਤੀਆਂ ਨੇ ਦੋਸ਼ੀ ਇਸ਼ਕ ਦੇ ਬਰਸ਼ੀਆਂ ਲਈ ਫਿਰਦੇ ਕੱਟ ਦੇਣ ਨਾ ਮੋੜੀਆਂ ਮੁੜਦੀਆਂ ਨੇ ਲੋਕੀ ਕਹਿਣ ਮੈਨੂੰ ਚੇਲਾ ਕਰਮ ਸੌਂਦਾ ਗੱਲਾਂ ਮਿੱਠੀਆਂ ਪਹਿਲੀਆਂ ਗੁੜਦੀਆਂ ਨੇ ਗੱਲਾਂ ਮਿੱਠੀਆਂ ਪਹਿਲੀਆਂ ਗੁੜਦੀਆਂ ਨੇ ਇਹ ਗੁੜ ਦੀ ਪਹਿਲੀ ਫੁੱਟ ਨਹੀਂ ਸਾਨੂੰ ਚੰਗੀ ਲੱਗਦੀ ਆ ਪਰ ਇੱਥੇ ਹੀ ਸਮਾਪਤੀ ਕਰਦੇ ਆ ਬਰਿੰਦਰ ਸਿੰਘ ਜੀ ਮਾਨ ਬਹੁਤ ਸਾਰਾ ਸਤਿਕਾਰ ਭੇਜੀਏ ਕੁਲਦੀਪ ਸਿੰਘ ਜੀ ਬੰਗੀ ਇਲੈਕਟਰਾਰ ਸਾਹਿਬ ਅਮਰਜੀਤ ਸਿੰਘ ਜੀ ਯੋਗੇ ਸ਼ਾਇਰ ਤੇ ਸਾਡੇ ਜਸਵੰਤ ਸਿੰਘ ਜੀ ਖੋਖਰ ਗੁਰਸੇਵ ਸਿੰਘ ਜੀ ਬੀੜ ਬਹੁਤ ਸਾਰਾ ਮਾਣ ਭੇਜ ਗਏ ਜਗਤਾਰਣ ਜਾਨ ਦੀ ਮਾਣ ਭੇਜ ਗਏ ਥੈਂਕ ਯੂ ਭੈਣ ਜੀ ਬਹੁਤ ਮਿਹਰਬਾਨੀ ਹਾਂ ਲੈ ਵੀ ਭੈਣਾ ਨੇ ਵੀ ਖਾਤਾ ਖੋਲ ਲਿਆ ਜੇ ਬਾਦ ਜਿਹੜੇ ਆਉਣਗੇ ਉਹਨਾਂ ਨੂੰ ਬੀਬੀਆਂ ਵੀ ਰੁਪਈਆਂ ਦੇਣੀਆਂ ਜਾਂਉਂਦੇ ਰਹੋ ਦੋਈ ਜਣਿਆਂ ਨੂੰ ਲੋਕ ਰੁਪਈਏ ਦੰਦੇ ਨੇ ਜਾਂ ਗਾਉਣ ਵਾਲਿਆਂ ਨੂੰ ਜਾਂ ਘੁੰਣ ਵਾਲਿਆਂ ਨੂੰ ਦੋਨਾਂ ਨੇ ਅਸੀਂ ਖਰਾਕ ਖਾਣੀ ਹੁੰਦੀ ਆ ਘੁੰਣ ਵਾਲਿਆਂ ਨੂੰ ਲੋਕ ਪਹਿਲਾਂ ਦੁੱਲੇ ਹੁੰਦੇ ਕਿਉਂ ਕੋਈ ਕਿਲੋ ਦੰਦਾ ਕੋਈ 2 ਕਿਲੋ 4 ਕਿਲੋ ਹੁਣ ਕਿਉਂ ਪਹਿਲੀ ਗੱਲ ਤਾਂ ਹੁੰਦਾ ਨਹੀਂ ਹੋਵੇ ਤਾਂ ਖਾਦਾ ਨਹੀਂ ਜਾਂਦਾ ਖਾ ਲੇ ਤਾਂ ਕਿਉਂ ਪਚਦਾ ਨਹੀਂ ਜੇ ਪਚ ਜੇ ਤਾਂ ਬੰਦਾ ਪਚਦਾ ਨਹੀਂ ਕਿਉਂ ਕੁ ਦਾ ਕੰਮ ਤਾਂ ਮੁੱਕਿਆ ਬਾ ਬਦਾਮ ਅਸੀਂ ਜਰੂਰ ਲਿਆਉਣੇ ਆ ਉਹਦੇ ਨਾਲ ਤਾਲਵਾ ਕਰ ਰਹੇ ਨੇ ਜਿੰਨਾਂ ਨੇ ਸਾਡਾ ਤਾਲਵਾ ਕਰ ਕੀਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਰਗੀਲਾ ਰਿਕੋਰਡ ਸਾਡੀਆਂ ਬਹੁਤ ਮੂਵੀਆਂ ਇਹਨਾਂ ਨੇ ਦੂਰ ਦੂਰ ਤੱਕ ਪਹੁੰਚਾਈਆਂ ਫਰੋਜਪੁਰੀਆ ਜੀ ਉਹਨਾਂ ਦਾ ਧੰਨਵਾਦ ਤੇ ਪੰਡਰੇਵਤੀ ਬੁਸ਼ਾ ਜੀ ਸਾਡੇ ਉਸਵਾਦ ਜੀ ਉਹਨਾਂ ਦੇ ਚੇਰਮੈਨ ਸੀਸ ਕਾਉਂਦੇ ਹੋਏ ਫਤਿਹ ਬੁਲਾਉਂਦੇ ਆ ਨਿਗਤਾਰ ਜੀ ਬਹੁਤ مہربانی جی फते صاحب जी सुबुह साहिब सुमान لے लाइ आजो साम्हूं सच